ਫੈਮਿਲੀ ਨੂੰ ਸਰਪ੍ਰਾਈਜ਼ ਦਈਏ ਕਿ ਉਹਨਾਂ ਦਾ ਪੁੱਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਸਾਰਿਆਂ ਤੁਹਾਡੇ ਆਪਣੇ ਚੈਨਲ Harman Khosa ਦੇ ਵਿੱਚ। ਸੋ ਅੱਜ ਤੁਸੀਂ ਕਹਿੰਦੇ ਹੋਵੋਗੇ ਕਿ ਪੁਰਾਣੇ ਘਰਾਂ 'ਚ ਪਹੁੰਚੇ ਹੋਏ ਆ ਤੇ ਕੱਪੜੇ ਵੀ ਉਹੋ ਜਿਹੇ, ਚਪਲੀਆਂ ਪਰ ਥੋੜੀਆਂ ਮਾਡਰਨ ਟਾਈਪ, ਇਹ ਆਪਾਂ ਹਲੇ ਚੇਂਜ ਕਰਨੀਆਂ। ਸੋ ਇਹ ਕਾਹ ਤੋਂ? ਸੋ ਇਹ ਤੁਹਾਨੂੰ ਦੱਸ ਦਈਏ, ਅੱਜ ਬੜਾ ਉਹ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਤਾਂ, ਪਹਿਲੀ ਗੱਲ ਬੜੀ ਖੁਸ਼ੀ ਵਾਲੀ ਗੱਲ, ਅੱਜ ਆਪਾਂ ਪਹਿਲੀ ਵਾਰੀ ਕਿਤੇ ਆਪਾਂ ਨੂੰ ਸ਼ੂਟ ਕਰਨ ਦਾ ਮੌਕਾ ਮਿਲ ਰਿਹਾ। ਸੋ ਸ਼ੂਟ ਕਾਹਦਾ ਆ ਉਹ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ ਕਿ ਦੱਸ ਦਈਏ? ਦੱਸ ਦਈਏ?
ਦੱਸ ਦੋ।
ਸੋ ਭਾਈ ਨਿਰਵੈਰ ਸਿੰਘ ਜੀ ਖਾਲਸਾ ਯੂਕੇ ਵਾਲਿਆਂ ਦਾ, ਜਿਨ੍ਹਾਂ ਦਾ ਤੁਸੀਂ ਆਮ ਤੌਰ ਤੇ ਜਿਨ੍ਹਾਂ ਦਾ ਤੁਸੀਂ ਸ਼ਬਦ ਸੁਣਿਆ ਹੋਣਾ, ਸੁਖ ਤੇਰਾ ਦਿੱਤਾ ਲਈਐ। ਸੋ ਸਾਰਿਆਂ ਨੇ ਸ਼ਬਦ ਸੁਣੇ ਆ।
ਹੂੰ
ਸੋ ਬਾਬਾ ਜੀ ਦਾ ਸ਼ਬਦ ਆ ਭਾਈ ਸਾਹਿਬ ਹੋਣਾ ਦਾ, ਸੋ ਉਹਦਾ ਸ਼ੂਟ ਆ। ਸੋ ਸ਼ੂਟ ਕਰਨ ਲੱਗੇ ਆ, ਸੋ ਲੋਕੇਸ਼ਨ ਦਿਖਾਉਣੇ ਆ ਸਾਰਾ ਕੁਝ। ਸੋ ਨਾਲੇ ਨਾਲ ਜੁੜੇ ਰਹਿਣਾ ਤੁਸੀਂ ਸਾਰਿਆਂ ਨੇ।
ਠੀਕ ਹੈ ਜੀ।
ਲੋਕੇਸ਼ਨ ਬੜੀ ਸੋਹਣੀ ਆ। ਉਹ ਇੱਧਰ ਵੀ ਦਿਖਾ ਦੇ ਹੀਰਿਆ, ਉਹ ਸਾਰੀ ਇੱਧਰੋਂ ਲੈ ਕੇ ਉਹ ਉਧਰ ਤੱਕ ਛੱਲੀਆਂ ਛੁੱਲੀਆਂ ਵਿੱਚ ਚੱਲ ਰਹੀਆਂ ਸ਼ੂਟ ਦੇ।
ਹੂੰ
ਸੋ ਆ ਸਾਰੀ ਪੁਰਾਣੀ ਲੋਕੇਸ਼ਨ। ਸੋ ਆਓ ਚੱਲਦੇ ਆ, ਨਾਲੇ ਤੁਹਾਨੂੰ ਸਾਰਿਆਂ ਨਾਲ ਮਿਲਾਉਣੇ ਆ। ਲਓ ਵੀ ਆਓ ਵੀ ਸੱਜਣੋ, ਚੱਲੀਏ। ਉਹ ਲੋਕੇਸ਼ਨ ਜੇ ਇੱਥੇ ਸ਼ੂਟ ਹੋਣਾ, ਇੱਥੇ ਆਪਾਂ ਹੁਣ ਪੱਠੇ ਕੁਤਰਨੇ ਆ। ਜਿਹੜਾ ਭਾਈ ਸਾਹਿਬ ਹੋਣਾ ਦਾ ਸ਼ਬਦ ਆ, ਉਹ ਐਡਾ ਕੁ ਸੋਹਣਾ, ਭਾਈ ਸਾਹਿਬ ਦੀ ਆਵਾਜ਼ ਐਡੀ ਕੁ ਪਿਆਰੀ ਮਿੱਠੀ ਆਵਾਜ਼। ਸੋ ਮੈਂ ਬੜਾ ਬਲੈਸਡ ਫੀਲ ਕਰਦਾ ਕਿ ਪਹਿਲੀ ਵਾਰੀ ਕਿਤੇ ਆਪਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ ਤੇ ਉਹ ਵੀ ਜਿਵੇਂ ਸ਼ਬਦ 'ਚ ਕੰਮ ਕਰ ਰਹੇ ਆ, ਹਨਾ। ਗੁਰੂ ਮਹਾਰਾਜ ਜੀ ਦਾ ਸ਼ਬਦ ਆ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ।
ਹੂੰ
ਸੋ ਬੜੇ ਕਰਮ ਵਾਲੇ, ਭਾਗਾਂ ਵਾਲੇ, ਸੋ ਸ਼ੁਕਰਾਨਾ ਉਸ ਮਾਲਕ ਦਾ। ਸੋ ਵੀਡੀਓ ਵੀ ਜਦੋਂ ਬਣ ਕੇ ਉਹ ਤੁਹਾਨੂੰ ਆਪਾਂ ਲਿੰਕ ਪਾਵਾਂਗੇ, ਬਹੁਤ ਸੋਹਣੀ ਵੀਡੀਓ ਤਿਆਰ ਹੋ ਰਹੀ। ਕਿਉਂ ਕਾਲੂ ਜੀ?
ਆਪ ਮਿਲਾਈਏ ਇੱਕ ਬੰਦੇ ਨਾਲ।
ਇਹ ਆਹੋ ਯਾਰ ਸੱਚ, ਕਾਲੂ ਨੂੰ ਵੈਸੇ ਤੁਸੀਂ ਨਹੀਂ ਜਾਣਦੇ, ਇਹਦਾ ਨਾਂ
ਇਹਦਾ ਨਾਂ ਕੀ? ਇਹਦਾ ਨਾਂ ਭਲਾ ਅਸਲ?
ਪੰਗੂ, ਦੀਪ ਪੰਗੂ,
ਹੈ ਆਈਡੀ ਨਹੀਂ ਦੱਸਣੀ, ਨਾਂ ਦੱਸਣਾ।
ਦੀਪ ਸਿੰਘ ਪੰਗੂ।
ਹਾਂ, ਸੁਖਦੀਪ ਸਿੰਘ ਬਹੁਤ ਪਿਆਰਾ ਆਪਣਾ ਛੋਟਾ ਭਰਾ ਆ, ਬੜਾ ਸਾਫ਼ ਦਿਲ ਇਨਸਾਨ।
ਹਾਂ, ਮੰਮੀ ਡੈਡੀ ਨਾਲ ਮਿਲਾਓ ਨਾ ਆਪਣੇ ਨਾਲ।
ਹਾਂ ਸੱਚ ਯਾਰ, ਅੱਜ ਸ਼ੂਟ 'ਚ ਆਪਣੇ ਮੰਮੀ ਡੈਡੀ ਵੀ ਨੇ। ਸੋ ਆਮ ਤੌਰ ਤੇ ਉਹਨਾਂ ਨੂੰ ਤੁਸੀਂ ਪੰਜਾਬੀ ਮੂਵੀਆਂ 'ਚ ਵੀ ਦੇਖਿਆ ਹੋਊਗਾ, ਜਿਹੜੇ ਮੇਰੇ ਦਾਦੀ ਜੀ ਨੇ, ਉਹ ਜਿਹੜੇ ਇੱਥੇ ਸ਼ੂਟ 'ਚ ਦਾਦੀ ਜੀ ਨੇ ਉਹ ਜਿਹੜੇ, ਸੋ ਤੁਹਾਨੂੰ ਮਿਲਾਵਾਂਗੇ।
ਹਾਂ। ਹੂੰ ਹਾਂ ਹਾਂ।
ਲਓ ਜੀ, ਸਾਡੇ ਡਾਇਰੈਕਟਰ ਸਾਹਿਬ ਨਾਲ ਮਿਲਾਉਣੇ ਆ, ਡੀਓਪੀ ਪ੍ਰਭ ਜੀ। ਹੋਰ ਵੀਰੇ ਠੀਕ ਠਾਕ ਜੇ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ ਠੀਕ ਹੋ?
ਪਹਿਲੀ ਵਾਰੀ ਤੁਹਾਡੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ, ਬਹੁਤ ਬਹੁਤ
ਧੰਨਵਾਦ ਬਾਈ, ਸਾਨੂੰ ਪਹਿਲੀ ਵਾਰੀ ਮਿਲਿਆ ਤੁਹਾਡੇ ਨਾਲ ਮੌਕਾ।
ਧੰਨਵਾਦ ਵੀਰੇ। ਸੋ ਲੋਕੇਸ਼ਨ ਬੜੀ ਸੋਹਣੀ ਚੂਜ਼ ਕੀਤੀ ਵੀਰੇ ਤੁਸੀਂ। ਕਿਵੇਂ ਗੁੱਡ ਗੁੱਡ ਚੱਲ ਰਿਹਾ ਸਭ ਵੀਰੇ?
ਪੂਰਾ ਗੁੱਡ ਭਾਜੀ, ਹੁਣ ਤੁਹਾਡਾ ਸ਼ੋਟ ਸਟਾਰਟ ਕਰਦੇ ਆਂ ਬਸ,
ਸੈੱਟ ਤੇ ਖਤਮ ਹੋ ਜਾਣਾ, ਆੜ ਤੱਕ ਉਹੀ ਛੇੜੀ ਜਾਂਦੇ, ਖਾਈ
ਬਸ ਠੀਕ ਆ।
ਫੇਰ ਚੈੱਕ ਕਰਿਓ।
ਖਾਈ ਜਾਂਦੇ ਰਹਿਣ ਦਾ।
ਨਾਲੇ ਆਪਾਂ ਜਿਹੜੇ ਮੇਰੇ ਮੰਮੀ ਡੈਡੀ ਜੀ ਨੇ ਉਹਨਾਂ ਨਾਲ ਵੀ ਮਿਲਾਉਣਾ।
ਹੈ ਵੀਰੇ, ਦੱਸਿਓ।
ਠੀਕ ਸ਼ੂਟ ਬਾਈ, ਗਾਣੇ ਤਾਂ ਕਾਫੀ ਕਰ, ਦਲਜੀਤ ਬਾਈ ਦਾ ਕਰੇ ਟੈਨਸ਼ਨ ਗਾਣਾ, ਤੇ ਉਹ ਚ ਵੀ ਸਾਡੇ ਪ੍ਰੋਡਕਸ਼ਨ ਵਾਲੇ ਆਹੀ ਸੀ ਵੀਰ, ਇਹ ਸਾਡੇ ਪ੍ਰੋਡਕਸ਼ਨ ਵਾਲੇ ਆ।
ਹਾਂਜੀ, ਵਾਹ ਜੀ ਵਾਹ, ਟੀਮ ਹੈ, ਟੀਮ ਇਹ ਹਨੇਰੀ ਲਿਆਉਂਦੀ ਰਹਿੰਦੀ ਖਾਣ ਪੀਣ।
ਸਾਡੀ ਟੀਮ ਆ ਸਾਰੀ, ਪੱਕੀ ਟੀਮ ਆ ਸਾਡੀ। ਜੀਤੂ ਬਾਈ ਸਾਡੇ
ਅੱਛਾ ਵੀਰੇ,
4-5 ਸਾਲ ਦਾ
ਪ੍ਰੋਡਕਸ਼ਨ ਤੇ,
ਹਾਂਜੀ, ਹੋਰ?
ਵਾਹ ਜੀ
ਦਲਜੀਤ ਬਾਈ ਦਾ ਕਰਿਆ, ਨਿੰਜੇ ਬਾਈ ਦਾ, ਸੁੱਖੀ ਵੀਰੇ ਦਾ ਆਇਆ, ਇੱਕ ਗੁਲਾਬ ਸਿੱਧੂ ਦੇ, ਸਾਰੇ
ਗੁਲਾਬ ਸਿੱਧੂ ਦਾ ਸਾਰੇ
ਵਾਹ, ਕੁੱਲ ਮਿਲਾ ਕੇ ਓਕੇ ਰਿਪੋਰਟਾਂ ਨੇ ਤੇ ਅੱਜ ਵੀ ਆਪਾਂ ਜਾਵਾਂ ਓਕੇ ਰਿਪੋਰਟ ਕਰ ਦੇਣੀ ਹੈ।
ਸਿੰਗਰਾਂ ਦੇ ਗਾਣੇ ਕੀਤੇ ਹੋਏ ਬਾਈ। ਪੂਰੀ ਓਕੇ ਰਿਪੋਰਟਾਂ ਅੱਜ, ਪੂਰੀ ਓਕੇ ਰਿਪੋਰਟ ਹੀ ਹੋਊਗੀ ਭਾਜੀ, ਦੇਖੀ ਚਲੋ।
ਠੀਕ ਆ ਵੀਰੇ। ਕਾਲੂ ਅੱਗੇ ਨਹੀਂ ਆਣਾ, ਖੂਹ ਬਹੁਤ ਡੂੰਘਾ ਆ, ਫੋਨ ਨਾ ਡੱਕ। ਉਹ ਬਸ ਬਸ ਬਸ।
ਵੀਰੇ, ਤੁਸੀਂ ਟੋਕਾ ਮੇਰੇ ਤੋਂ ਪਹਿਲਾਂ ਹੀ ਸਟਾਰਟ ਕਰਤਾ ਹੈ ਯਾਰ, ਇਹ ਤੇ ਮੈਂ ਕੁਤਰਨੇ ਬਸ।
ਟ੍ਰੇਨਿੰਗ ਟ੍ਰੇਨਿੰਗ ਲੈ ਰਹੇ, ਟ੍ਰੇਨਿੰਗ।
ਸੈਟਅਪ ਓਕੇ ਕਰਕੇ ਰੱਖ ਦੋ। ਲਓ ਜੀ, ਉਧਰ ਆਪਣਾ ਸ਼ੂਟ ਹੋ ਰਿਹਾ ਜੀ, ਕਰੈਕਟਰ ਜੀ ਆਪਣਾ ਸ਼ੂਟ। ਉਹ ਜਿਹੜਾ ਮਾਤਾ ਜੀ ਨਾਲ ਬੈਠਾ, ਉਹ ਛੋਟਾ ਹਰਮਨ ਆ।
ਇਹ ਤੋਂ ਵੀ ਛੋਟਾ ਹਰਮਨ ਵਿਖਾਵਾਂਗੇ ਫਿਰ।
ਹਾਂ, ਇੱਧਰ ਕਿਹੜੇ। ਸੋ ਮੇਰੇ ਨਾ ਤਿੰਨ ਤਿੰਨ ਕਰੈਕਟਰ ਨੇ। ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਨਿੱਕਾ ਜਿਹਾ, ਬਾਅਦ ਚੋਂ ਐਡਾ ਹੋ ਜਾਣਾ, ਬਾਅਦ ਚੋਂ ਫਿਰ ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ
ਸੋ ਵੀਡੀਓ ਵੀ ਬੜੀ ਸੋਹਣੀ, ਜਿਵੇਂ ਇਹ ਵੀਡੀਓ 'ਚ ਇਹ ਜਿਹੜੇ ਸ਼ਬਦ 'ਚ ਕਿ ਗੁਰੂ ਮਹਾਰਾਜ ਦੀ ਦਾਤ, ਗੁਰੂ ਮਹਾਰਾਜ ਦੀ ਬਖਸ਼ਿਸ਼ ਤੇ ਉਹ ਮਹਾਰਾਜ ਦਾ ਸ਼ੁਕਰਾਨਾ।
ਹੂੰ ਹੂੰ
ਸੋ ਪ੍ਰੋਪਰ ਵਧੀਆ ਵੀਡੀਓ ਬਣਾ ਰਹੇ ਹਾਂ, ਜ਼ਰੂਰ ਪਸੰਦ ਆਊ ਤੁਹਾਨੂੰ। ਸੋ ਜ਼ਰੂਰ ਪਿਆਰ ਦਿਓ ਸਾਰੇ ਜਾਣੇ ਸ਼ਬਦ ਨੂੰ।
ਹੂੰ
ਬਾਕੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸੋ ਬਾਕੀ ਤੁਹਾਨੂੰ ਸਾਰਿਆਂ ਨੂੰ ਮਾਤਾ ਜੀ ਨਾਲ ਮਿਲਾਉਣੇ ਆ, ਮੇਰੇ ਦਾਦੀ ਜੀ ਨਾਲ, ਜਿਹੜੇ ਵੀਡੀਓ 'ਚ ਮੇਰੇ ਦਾਦੀ ਜੀ ਨੇ।
ਹੂੰ।
ਸੋ ਇਹਨਾਂ ਨੇ ਫਿਲਮਾਂ 'ਚ, ਬਹੁਤ ਫਿਲਮਾਂ 'ਚ ਕੰਮ ਕੀਤਾ, ਬਹੁਤ ਪਿਆਰਾ ਨੇਚਰ ਆ, ਬਹੁਤ ਹੀ ਵਧੀਆ ਨੇਚਰ। ਮਿਲਾਉਣੇ ਤੁਹਾਨੂੰ ਸਾਰਿਆਂ ਨੂੰ। ਵਾਹ ਜੀ ਵਾਹ, ਇੱਧਰ ਚੁੱਲ੍ਹਾ ਚੌਂਕਾ ਚੈੱਕ ਕਰੋ। ਇਹ ਪਤਾ ਜਿਹੜੇ ਵੀਡੀਓ 'ਚ ਸ਼ਬਦ ਵਿੱਚ ਇਸ ਵਿੱਚ ਜਿਹੜਾ ਇਹ ਮੰਮੀ ਦੇ ਕਰੈਕਟਰ ਕਰ ਰਹੇ ਵੀਡੀਓ ਦਾ ਨਾ, ਉਹਨਾਂ ਦਾ ਚੁੱਲ੍ਹਾ ਚੌਂਕਾ, ਉਹਨਾਂ ਦੇ ਸਾਰੇ ਭਾਂਡੇ ਭੂੰਡੇ ਉਹ ਸਾਰਿਆਂ ਨਾਲ ਮਿਲਾਉਣੇ ਤੁਹਾਨੂੰ।
ਮੰਮੀ ਨੇ ਆਪਣੀ ਗੁੱਸੇ ਨਾ ਹੋ ਜੇ।
ਉਧਰ ਗੁੱਸਾ ਕਰਦੇ ਆ ਜਸਟ।
ਹਾਂ, ਆਹ ਤੁਹਾਡਾ ਕਮਰਾ ਵਾ ਜਿੱਥੇ ਤੁਸੀਂ ਬਚਪਨ ਦੇ ਵਿੱਚ ਰਹਿੰਦੇ ਸੀਗੇ।
ਹੁਕਮੀ ਹੁਕਮ ਨੀਚ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖੀ ਸੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਮੁੰਡੇ ਤੇ ਕਰੀ, ਮੁੰਡੇ ਤੇ
ਨਾਨਕ ਹੁਕਮ ਜੇ ਬੁਝੇ ਤਾਂ ਹਉਮੈ ਕਹੈ ਨ ਕੋਈ।
ਇੱਕ ਮਿੰਟ ਕੱਟ ਮਾਤੀ ਹੁਣ ਐ ਨਾ ਕਰ ਯਾਰ।
ਓਏ ਹਰਮਨ, ਤੂੰ ਆਖੇ ਨਹੀਂ ਲੱਗਦਾ ਪਿਆ ਯਾਰ,
ਇਹ ਕੈਮਰਾ ਔਨ ਹੁੰਦੇ ਹੀ ਇਹਨੂੰ ਐ ਹੋ ਗਿਆ ਵੀ ਹੁਣ ਮੈਂ ਬਸ ਉੱਠ ਕੇ ਰਹਿ ਗਿਆ।
ਨਹੀਂ, ਵੱਡਾ ਹਰਮਨ ਤਾਂ ਬੜਾ ਆਖੇ ਲੱਗਦਾ, ਛੋਟਾ ਲੱਗਦਾ ਹੀ ਨਹੀਂ।
ਹਨਾ ਯਾਰ? ਆ ਛੋਟਾ ਛੋਟਾ ਹਰਮਨ।
ਛੋਟਾ ਹਰਮਨ ਛੋਟਾ ਹੁੰਦਾ ਸੀ ਭੂਰਾ, ਵੱਡਾ ਹੋ ਕੇ ਗੋਰਾ ਹੋ ਗਿਆ।
ਇਹ ਤੇ ਸੱਚ ਯਾਰ, ਵਿਚਾਰੇ ਦੇ ਸੁਬਾ ਭੂੰਡ ਲੜ ਕੇ। ਕਿੱਥੇ ਲੜਿਆ ਸੀ ਵਿਚਾਰੇ ਦਾ?
ਕਿੱਥੇ ਲੜਿਆ ਸੀ ਤੇਰੇ?
ਇੱਥੇ ਸਕ੍ਰੈਚ ਪੈ ਗਏ ਸੁਬਾ ਸੁਬਾ। ਚੱਲ ਕੋਈ
ਸਕ੍ਰੈਚ ਨਾ।
ਛੋਟਾ ਹਰਮਨ।
ਕਹਿੰਦਾ ਮੇਰੇ ਭੂੰਡ ਲੜ ਗਿਆ, ਮੈਂ ਕੀ ਕਰਾਂ।
ਹੁਣ ਤਾਂ ਕੁਝ ਨਹੀਂ ਹੋ ਸਕਦਾ। ਥੱਲੇ ਥੱਲੇ ਪੱਲੀ ਤੇ ਪਿਆ, ਹਲਕੇ ਜਿਹੇ ਬਾਈ ਚੱਕਣਗੇ ਬਸ। ਇੱਥੇ ਐ ਰੱਖਿਆ, ਇੰਨੀ ਦੇਰ ਨੂੰ ਨਾ ਬਾਈ ਨੂੰ ਪਿੱਛੇ ਲੁੱਕ ਗਈ ਵੀ ਹਾਂ ਦਾਦੀ। ਬਾਈ ਦਾ ਸ਼ਾਰਟ ਰਿਵੀਲ ਪਤਾ ਕਿੱਥੋਂ ਹੋਣਾ ਫੇਰ?
ਦਾਦੀ ਐਂਟਰ ਹੋ ਗਿਆ।
ਬਾਈ ਇੱਥੋਂ ਆਉਣਾ ਟਰਨ ਤੋਂ 100 ਫਰੇਮ ਤੇ ਜਮਾ ਹੀ ਸਲੋ।
ਬਾ ਠੀਕ।
ਆਪ ਇੰਜਨ ਵਾਲਾ ਲਾ ਲਈਏ,
ਸਮਾਈਲ ਆਈ ਦਾਦੀ ਵੱਲ, ਸਮਾਈਲ ਆਈ ਦਾਦੀ ਵੱਲ ਜਾਣਾ ਮੁੜ ਕੇ ਬਾਹਰ।
ਬਾਈ ਕਹਿੰਦਾ ਆਪਾਂ ਇੰਜਨ ਨਾਲ ਲਾ ਦਈਏ, ਜਨਰੇਟਰ ਵਾਲਾ।
ਇੰਜਨ ਵਾਲਾ ਟੋਕਾ ਲਾ ਲਈਏ
ਗੜ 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 ਗੜ।
ਪਹਿਲਾਂ ਕੁਤਰ ਕੇ ਵਿਖਾਓ।
ਹੈਂ?
ਉਹ ਭਰਾਵਾ, ਇੱਕ ਵਾਰੀ ਬੈਲਟ ਵੀ ਟੁੱਟ ਕੇ ਵੱਜਦੀ ਨਾ, ਉਹ ਵੀ
ਹਾਂ, ਇਹ ਵੀ ਸਹੀ ਹੈ ਨਾ
ਵੀਰੇ, ਉਧਰ ਕੌਣ ਰੋਗ ਕੌਣ ਲਾਊਗਾ
ਬਾਹਲੀ ਗੰਦੀ ਵੱਜਦੀ।
ਵੀ ਇੱਧਰ ਤੁਸੀਂ ਆਇਓ।
ਕਿਆ ਯਾਰ, ਕੱਲੇ ਕਿੱਧਰ
ਨਹੀਂ, ਉਹ ਕੈਂਸਲ ਵਾਲਾ
ਇਹ ਕੈਨਸਲ ਕਰਤਾ, ਆਹ ਕਰ ਲੈਣੇ, ਠੀਕ ਆ।
ਉਹ ਸਿੰਘ।
100 ਲੱਖ ਨਾ ਕੱਲੇ ਲੜ ਜਾਂਦੇ ਨੇ। ਤੁਸੀਂ ਕਹੀ ਜਾਂਦੇ ਹੋ ਟੋਕਾ ਕੌਣ ਚਲਾਊਗਾ?
ਨਹੀਂ, ਇਧਰ ਹੀ ਸ਼ਾਟ ਲੈਣਾ ਜੀ।
ਬਈ ਆਹ ਆਪਾਂ ਚੱਕ ਕੇ ਥੱਲੇ ਲਾਏ ਨਾਲ ਹੀ ਦੱਸ ਐਂਟਰ ਹੋ ਜਾਣਾ ਤੁਹਾਡੀ, ਬਸ ਇੱਥੋਂ ਲੁੱਕ
ਰੌਕ ਲਾਉਣ
ਚੇਂਜ
ਮੋੜ
ਯੂਜ਼ ਹੋ ਰਿਹਾ। ਫਿਰ ਕਿਹੜਾ ਕੈਮਰਾ ਹੈ?
ਐਕਸ਼ਨ ਹੋਇਆ, ਉਹ ਕਰ ਰਿਹਾ ਹਲਕਾ ਰੱਖਣ ਦਾ ਹੀ ਕਰ ਰਿਹਾ।
ਲਿਆਓ ਜੀ। ਕੌਣ?
FX6।
ਉਸ ਤੋਂ ਬਾਅਦ ਲੁੱਕ ਐ ਜਾਊਗੀ। ਆ ਦੇਖੋ, ਇੱਧਰ ਦੇਖੋ ਮਾੜਾ। ਮੈਂ ਐਕਸ਼ਨ ਹੋਇਆ, ਇਹਨੂੰ ਨਾ ਮੈਂ ਕਰਕੇ ਨਾ ਸੈੱਟ ਜਿਹਾ ਕਰ ਰਿਹਾ, ਇਹ ਆ ਲੁੱਕ ਗਈ। ਆ ਦੇਖੋ, ਇੱਧਰ ਦੇਖੋ, ਪਹਿਲਾਂ ਮੇਰੇ ਵੱਲ ਦੇਖੋ। ਆ ਨਾਰਮਲ ਲੱਗੇ, ਇਹ ਇੱਥੇ ਕਾ ਆਏ।
ਓਕੇ
ਐਕਸ਼ਨ ਬਾਈ, ਚੱਕੋ। ਆਪਣੇ ਸੈੱਟ ਤੇ ਅੱਜ ਫਰੂਟ ਵੀ ਨੇ ਬ్రో, ਫਰੂਟ
ਕਿਉਂ ਅੱਗੇ ਕਦੇ ਆਏ ਨਹੀਂ?
ਵਿਚਾਰੇ ਨਾ ਉਹ ਵਿਚਾਰਾ ਆ ਗਿਆ, ਕਹਿੰਦੇ ਦੁਬਾਰਾ ਭੇਜੋ, ਦੁਬਾਰਾ ਸੱਦਿਆ ਹੁਣ।
ਐਂਟਰੀ। ਉਹ ਯਾਰ, ਪਿੱਛੇ ਸਾਊਂਡ ਵੀ ਜਾਣੇ। ਟਨ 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 ਟਨ।
ਲਾਤਾ
ਚਲੋ ਚੱਕ ਲਓ।
ਬਰਾਤ ਥੋੜੀ ਆਈ ਯਾਰ, ਫਰੂਟ ਆਏ
ਫਰੂਟ ਆਇਆ ਬ్రో, ਬਹੁਤ ਵੱਡੀ ਗੱਲ ਹੁੰਦੀ ਆ ਫਰੂਟ ਆਣਾ।
ਚੱਕਦੇ ਹੀ ਰਿਹਾ।
ਆਦੀ।
ਬਾਜ ਨਾ ਜਾਵੇ ਕੋਈ ਪਲੇਟ 'ਚ।
ਤਾਂ ਜਮਾਂ ਬਾਪੂ ਵਾਂਗੂ ਤੁਰਦਾ ਇੱਤੋਂ ਉਹ ਗਿਆ ਵਾ।
ਹੋਰ
ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਠੀਕ ਹੈ ਬੇਬੇ, ਮੈਂ ਪੱਠੇ ਕੁਤਰ ਲਾਂ।
ਚੰਗਾ, ਧਿਆਨ ਨਾਲ।
ਹਾਂ, ਠੀਕ ਹੈ, ਠੀਕ ਹੈ।
ਹਾਂ
ਬਹੁਤ ਸੋਹਣਾ, ਬਹੁਤ ਸੋਹਣਾ।
ਇੱਥੇ ਹੀ ਟੋਪੀ ਦੇ ਦੋ ਬਾਹਰ,
ਬਹੁਤ ਸੋਹਣਾ।
ਕੈਸਾ ਲੱਗ ਰਿਹਾ ਆਪ ਗਰਮੀ ਵਿੱਚ?
ਗਰਮੀ ਲੱਗ ਰਿਹਾ, ਪ੍ਰਸ਼ਾਦ ਪਤਾ ਨਹੀਂ ਕਿੰਨੇ ਕੁ ਵਾਰੀ ਖਾ ਲਿਆ।
ਵੇ ਪੁੱਤ ਆ ਤਾਂ
ਆਇਆ ਬੇਬੇ, ਆਇਆ ਬੇਬੇ, ਆ ਜਾਓ, ਆ ਜਾਓ, ਭੱਜ ਕੇ ਆ ਜਾਓ।
ਲਿਆ ਮਾੜਾ ਜਿਹਾ ਇੱਧਰ ਨੂੰ ਕਰ ਦੇ ਕੱਖ।
ਓਕੇ, ਕੱਟ ਬਾਈ, ਓਕੇ, ਟੋਕੇ ਤੇ ਆਇਓ ਜਲਦੀ। ਬੇਬੇ ਜੀ ਇੱਥੇ ਹੀ ਬੈਠ ਰਹੇ ਹੋ।
ਦਿੰਦੇ ਪਏ ਤੁਸੀਂ ਦੱਸ।
ਪਾਣੀ ਯਾਰ ਮੈਂ ਦੋ ਵਾਰੀ ਪਿਆਦਾ ਹੈ, ਉਹਨਾਂ ਨੂੰ ਪਸੰਦ ਨਹੀਂ ਆਇਆ।
ਲਿਆ।
ਹੋਰ ਬੇਬੇ, ਦਰਸ਼ਨ ਵਧੀਆ ਹੋ ਗਏ ਜੀ?
ਸਾਈਡ ਸਾਈਡ।
ਵੇ ਹਵੇਲੀ ਵਾਲਿਆਂ ਦੀ ਬੁੜੀ ਦਾ ਕੀ ਹਾਲ ਹੈ?
ਬੇਬੇ ਉਹ ਤੇ ਬਿਮਾਰ ਹੋ ਗਈ ਆ।
ਅੱਛਾ, ਉਹ ਬਜੋਗ ਖਾ ਗਈ।
ਹਾਂ, ਮਿੱਠਾ ਖਾਂਦੀ ਸੀ ਬੇਬੇ ਬਾਹਲਾ ਉਹ ਤੇ।
ਆਏ ਹਾਏ, ਤੇ ਭੱਜ ਨੂੰ।
ਬੇਬੇ ਉਹ ਤੇ ਮਰ ਗਿਆ।
ਭੱਜਣੋਂ ਬੇਬੇ ਆਈ ਸੀ। ਲੰਚ ਟਾਈਮ ਹੋ ਚੁੱਕਾ ਜੀ। ਵੀਰੇ, ਕਿਹੜੀ ਸਬਜ਼ੀ ਜੇ?
ਸੋਇਆਬੀਨ ਦਾਲ ਯਾਰ।
ਹਾਂਜੀ, Very good. ਕਰਾਂ ਦੀ ਜ਼ੂਮ ਕਰਕੇ ਦਿਖਾ ਦਿੱਤੀ ਜਾਵੇ, ਇਹ ਰਜਾ ਕੇ ਰੱਖਦੇ ਆ ਬੰਦੇ।
ਡੱਬੇ ਵੇਖੋ ਤੁਸੀਂ। ਹੂੰ
ਵਾਹ ਜੀ, ਦਹੀਂ ਦਹੀਂ ਹੈ ਸਾਥ ਮੇਂ, ਸੋਇਆਬੀਨ, ਦਾਲ,
ਨਹੀਂ ਹੈ ਬਾਈ।
ਹੂੰ ਸੈਲਡ ਵੀ ਹੈ।
ਸੈਲਡ। ਵਾਹ ਜੀ ਵਾਹ, ਭੁੱਖ ਨਹੀਂ ਲੱਗੀ ਹੁਣ ਮੈਨੂੰ ਵੇਖ ਕੇ ਭੁੱਖ ਲੱਗੀ। ਤਾਂ ਅੱਜ ਵੀ ਸੱਜਣੋ ਚਪਾਤੀਸ।
ਆ ਰੋਟੀਆਂ। ਹੂੰ
Thank you. ਭੁੱਖ ਵੀ ਹੀ ਰਿਹਾ, ਸਵੇਰ ਦੇ ਲੱਗੇ ਹੋਏ ਆ। ਸਵੇਰ ਆਪਾਂ ਆ ਗਏ ਸੀ 7:30 ਵਜੇ ਤੇ ਟਾਈਮ ਹੋ ਗਿਆ 2 ਵੱਜ ਗਏ ਤੇ ਸ਼ੂਟ ਸਾਡਾ ਚੱਲਣਾ ਜੇ ਸ਼ਾਮ ਦੇ 5-6 ਵਜੇ ਹੀ ਆਣੇ।
ਹੂੰ ਆ ਗਈਆਂ ਰੋਟੀ ਹੈ।
ਚੱਕ ਦੋ, ਚੱਕ ਦੋ।
ਐਂ ਕਰੋ ਬੇਟੇ, ਆਹ ਟੈਚੀ ਉੱਤੇ ਕਰ ਦੋ ਉੱਤੇ।
ਅਸੀਂ ਵੀ ਇਹ ਕੋਕ
ਖਾ ਲਈ
ਰੈੱਡ।
ਹਾਂਜੀ ਹਾਂਜੀ ਵੀਰ, ਉਹ ਬਾਹਲੀ ਸਵਾਦ ਸੀ ਯਾਰ।
ਰੋਟੀ, ਖਾ ਲਈ।
ਪਹਿਲਾਂ ਮੈਨੂੰ ਭੁੱਖ ਨਹੀਂ ਲੱਗੀ ਸੀ।
ਹੂੰ
ਰੋਟੀ ਇੱਕ ਪਨੀਰ ਦੀ ਭੁਰਜੀ ਸੀ, ਇੱਕ
और दादा को बोल।
ਹੂੰ ਹੂੰ
ਯੈਲੋ ਦਾਲ ਸੀ ਤੇ ਇੱਕ ਉਹ ਕੀ ਸੀ ਗੋਲ ਗੋਲ ਜੇ, ਕੀ ਕਹਿੰਦੇ ਉਹਨੂੰ?
ਨਿਊਟਰੀ।
ਨਿਊਟਰੀ।
ਨਿਊਟਰੀ। ਹਾਂਜੀ, ਸੋ ਲਓ ਜੀ, ਹੁਣ ਤੁਹਾਨੂੰ ਅਸੀਂ ਆਪਦੀ ਦਾਦੀ ਜੀ ਨਾਲ ਮਿਲਾਉਣੇ, ਜਿਹੜੇ ਵੀਡੀਓ 'ਚ ਮੇਰੇ ਦਾਦੀ ਜੀ ਨੇ, ਬਹੁਤ ਹੀ ਰਿਸਪੈਕਟਡ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਪਹਿਲਾਂ ਤੁਸੀਂ ਬਹੁਤ ਸਾਰੀਆਂ ਪੰਜਾਬੀ ਮੂਵੀਆਂ 'ਚ ਇਹਨਾਂ ਨੂੰ ਦੇਖਿਆ ਹੀ ਹੋਣਾ। ਸੋ ਪਤਾ ਹੀ ਵਾਹਵਾ ਕਿਹੜੀ ਕਿਹੜੀ ਮੂਵੀ 'ਚ ਆਪਾਂ ਕੰਮ ਕੀਤਾ, ਵੈਸੇ ਤੇ ਕੋਈ ਗਿਣਤੀ ਨਹੀਂ, ਬਾਕੀ ਮੇਨ ਮੇਨ ਇੱਕ ਵਾਰੀ ਆਪਾਂ।
ਲੇਟੈਸਟ ਹੁਣੀ ਅਕਾਲ ਚ ਆ ਕੇ ਹਟੀ, ਬੁਲਾਵੇ ਚ ਆਉਣਾ ਹੈ ਹੁਣ ਦਲਜੀਤ ਜੀ ਨੇ ਜਦੋਂ ਵੀ ਰਿਲੀਜ਼ ਕਰਨੀ ਹੈ।
ਹਾਂਜੀ,
ਉਹ ਤੋਂ ਬਾਅਦ ਹੁਣ ਘੁੱਗੀ ਜੀ ਨਾਲ ਕਰਕੇ ਆਈ ਹਾਂ ਇੱਕ ਮੂਵੀ ਹੋਰ ਤੇ
ਪੁਰਾਣੀਆਂ ਵੀ ਕਾਫੀ ਨੇ,
ਸਿੰਘ ਵਰਸਿਸ ਕੌਰ, ਨੌਟੀ ਜੱਟ, ਲੱਕੀ ਕਬੂਤਰ, ਇਦਾਂ ਵਾਧੂ ਨੇ।
ਵੈਸੇ ਦੱਸਣ ਦੀ ਲੋੜ ਹੀ ਨਹੀਂ, ਜਾਣਦੇ ਹੋ ਤੁਸੀਂ ਸਾਰੇ ਜਾਣੇ।
ਹਾਂ।
ਸੋ ਬੜਾ ਵਧੀਆ ਲੱਗ ਰਿਹਾ, ਬੜਾ ਵਧੀਆ ਨੇਚਰ ਆ, ਬਹੁਤ ਹੀ ਰਿਸਪੈਕਟਡ ਨੇ ਸਾਡੇ।
ਤੇ
ਪਹਿਲਾਂ ਤੁਸੀਂ Song ਤੋਂ ਸਟਾਰਟਿੰਗ ਕੀਤੀ ਸੀ ਨਾ ਇਹ?
ਤਕਰੀਬਨ
ਪਹਿਲਾ Song ਤਾਂ ਯਾਦ ਕੋਈ?
ਮਾਂ ਦੇ ਤਕਰੀਬਨ ਜਿੰਨੇ ਮਾਂ ਦੇ Song ਆ, ਤਕਰੀਬਨ ਤਕਰੀਬਨ ਮੇਰਾ ਖਿਆਲ ਹੈ ਕਿ ਹਰ ਇੱਕ ਸਿੰਗਰ ਦੀ ਮਦਰ ਦਾ ਕਰੈਕਟਰ ਕਰਨ ਦਾ ਮੈਨੂੰ
ਹਾਂਜੀ ਹਾਂ। ਅੱਛਾ ਅੱਛਾ। ਅੱਛਾ।
ਹਾਂਜੀ,
ਮੌਕਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਬੜੀ ਭਾਗਾਂ ਵਾਲੀ ਸਮਝਦੀ ਹਾਂ।
ਤੇ ਅਸੀਂ ਵੀ ਬੜੇ ਭਾਗਾਂ ਵਾਲੇ ਜਿਹੜੇ ਸਾਨੂੰ ਤੁਹਾਡੇ ਦਾਦੀ ਮਾਂ ਦਾ ਕਰੈਕਟਰ, ਤੁਹਾਡੇ ਨਾਲ ਕੰਮ।
ਨਾਲੇ ਪਹਿਲੀ ਵਾਰੀ ਕਰ ਰਹੇ ਨੇ।
ਰਣਜੀਤ ਜੀ ਦੀ ਮੂਵੀ 'ਚ ਵੀ ਮੈਂ ਕੰਮ ਕੀਤਾ ਰਣਜੀਤ ਦੀ, ਤੇ ਹੁਣੀ ਲੇਟੈਸਟ ਕੱਲ੍ਹ ਨੂੰ ਇੱਕ ਗਾਣਾ ਆ ਰਿਹਾ ਰਣਜੀਤ ਜੀ ਦਾ, ਉਹ 'ਚ ਵੀ ਮੇਰਾ ਮਦਰ ਦਾ ਕਰੈਕਟਰ ਆ ਰਿਹਾ ਨਾਲ।
ਹਾਂ। ਅੱਛਾ ਜੀ।
ਤਾਂ ਕਾਫੀ ਹੈ ਮੂਵੀਆਂ
ਬਹੁਤ ਪਿਆਰਾ ਨੇਚਰ ਹੈ ਯਾਰ, ਬੜਾ ਵਧੀਆ।
ਸਾਰੇ ਤਕਰੀਬਨ।
ਸਾਰੇ ਕਲਾਕਾਰਾਂ ਦੀ ਮੰਮੀ ਕਹਿ ਸਕਦੇ ਹਾਂ।
ਹਾਂਜੀ
ਹਾਂ, ਹੈਪੀ ਰਾਏ ਕੋਟੀ ਦੀ ਬਹੁਤ ਪੁਰਾਣਾ ਹੈ, ਜੱਟ ਦੇ ਪੱਲੇ ਸੱਤ ਕਨਾਲਾਂ।
ਹਾਂਜੀ।
ਅੱਛਾ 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 ਅੱਛਾ।
ਸੋ ਅਸੀਂ ਜੇ ਗਾਣੇ ਗਣਾਉਣ ਲੱਗ ਪਏ, ਫਿਲਮਾਂ ਗਣਾਉਣਾ,
ਤੇ
ਹਾਂ।
ਰਾਤ ਪੈ ਜਾਣੀ ਜੇ।
ਮਨਕੀਰਤ ਔਲਖ, ਪਰਮੀਸ਼ ਵਰਮਾ, ਇਹਦੀ ਦੋ ਮੂਵੀਆਂ ਸਿੰਘਮ, ਤੇ ਕਿੰਨੇ ਹੀ ਗਾਣੇ ਨੇ ਜੇ ਤਕਰੀਬਨ ਤਕਰੀਬਨ ਹੁਣੀ ਲੇਟੈਸਟ ਕਿੰਨੇ ਗਾਣੇ ਆਏ ਆ।
ਅੱਛਾ ਅੱਛਾ। ਹੂੰ।
ਬਾਗੀ ਦੇ ਗਾਣੇ 'ਚ ਵੀ ਹੁਣੀ ਆ ਕੇ ਹਟੀ ਆ।
ਇੱਕ ਨਾ ਤੁਸੀਂ ਸੁਬਾਹ ਦੱਸ ਰਹੇ ਸੀ ਜਿਹੜਾ ਇਤਿਹਾਸਿਕ, ਉਹ ਤੁਸੀਂ ਕਰ ਰਹੇ ਹੋ ਹੁਣ।
ਹਾਂ, ਹੁਣ ਇਹ ਲੇਟੈਸਟ ਮੇਰਾ ਇੱਕ ਪਲੇ ਲਾਈਟ ਐਂਡ ਸਾਊਂਡ ਆ ਰਿਹਾ, ਜਿਹ 'ਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਮੈਂ ਉਹ ਬੁੱਢੀ ਦਾ ਕਰੈਕਟਰ ਕੀਤਾ ਜਿਹਨੇ ਆਪਣੀ ਅੱਖੀਂ ਉਹ ਸਾਕਾ ਵਾਪਰਦਾ ਦੇਖਿਆ, ਤੇ ਗਾਹਾਂ ਮੈਂ ਬੱਚਿਆਂ ਨੂੰ ਉਹ ਕਹਾਣੀ ਬਣਾ ਕੇ ਇੱਕ ਦੱਸਦੀ ਹਾਂ ਵੀ ਸਿੱਖੀ ਐਡੀ ਸੌਖੀ ਨਹੀਂ।
ਹੂੰ ਬਿਲਕੁਲ।
ਤੁਸੀਂ ਅੱਜ ਦੇ ਨੌਜਵਾਨ ਆਪਣੇ ਆਪ ਨੂੰ ਸੁਚੱਜਾ ਦਿਖਾਉਣ ਵਾਸਤੇ ਕੇਸਾਂ ਦਾ ਕਤਲ ਕਰਦੇ ਹੋ, ਉਹ ਗੱਲ ਆਪਣੀ ਸਿੱਖੀ ਨੂੰ ਸ਼ੋਭਾ ਨਹੀਂ ਦਿੰਦੀ। ਉਸ ਕਹਾਣੀ ਨੂੰ ਸੁਣੋਗੇ, ਉਸ ਪਲੇ ਨੂੰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਸ ਝੰਡੇ ਦੇ ਹੇਠ ਖੜੇ ਹੋਣ ਦਾ ਮੌਕਾ ਮਿਲਦਾ ਹੈ ਤੇ ਆਪਣੇ ਆਪ ਨੂੰ ਅਸੀਂ ਮਾਨ ਸਨਮਾਨ ਵਾਂਗੂ ਐਨ ਗਰਵ ਮਹਿਸੂਸ ਕਰਦੇ ਹਾਂ ਕਿ ਅਸੀਂ ਇੱਕ ਸਿੱਖੀ ਕੌਮ ਦੇ ਨਾਰੇ ਲਾਉਣ ਦੇ ਹੱਕਦਾਰ ਵੀ ਹਾਂ ਤੇ ਉਸ ਲਾਈਨ ਦੇ ਵਿੱਚ ਖੜੇ ਹੋਣ ਦੇ ਹੱਕਦਾਰ।
ਹੂੰ ਬਿਲਕੁਲ ਬਿਲਕੁਲ। ਇਹਦਾ
ਛੇਤੀ ਉਹ ਪਲੇ ਅਸੀਂ
ਉਹ ਚੈਨਲ ਕਿਹੜੇ ਤੇ ਆਉਣਾ ਵਾ?
ਉਹ ਤਕਰੀਬਨ ਸਾਰੇ ਚੈਨਲਾਂ ਤੇ ਛੱਡਣਗੇ।
ਅੱਛਾ।
ਉਹ ਅੱਛਾ,
ਬਹੁਤ ਵਧੀਆ, ਬਹੁਤ ਵਧੀਆ।
ਜਿਵੇਂ ਪੜ੍ਹਨ ਨਾਲੋਂ ਨਾ ਬੰਦਾ ਜਦੋਂ ਵੇਖਦਾ ਫਿਰ ਜ਼ਿਆਦਾ ਜ਼ਿਆਦਾ ਛੇਤੀ ਸਿੱਖਦਾ।
ਜਦੋਂ ਮੈਂ ਉਸ 'ਚ ਮੇਰੀ ਉਮਰ 112 ਸਾਲ ਤੁਹਾਨੂੰ ਦਰਸਾਈ ਗਈ ਹੈ। ਜਦੋਂ ਤੁਸੀਂ ਮੈਨੂੰ ਸਕਰੀਨ ਤੇ ਦੇਖੋਗੇ, ਬੁੱਢੀ ਮਾਈ ਜਿਹਦੇ ਕਿ ਫਾਦਰ ਮਾਸ਼ਕੀ ਹੁੰਦੇ ਨੇ, ਮਸ਼ਕ ਲੈ ਕੇ ਉੱਥੋਂ ਨਿਕਲਦੇ ਆ ਤੇ ਉਹਨਾਂ ਦੀ ਅੱਖਾਂ ਮੂਹਰਿਓਂ ਜੋ ਵਾਪਰਦਾ ਉਹ ਸਾਨੂੰ ਦੱਸਦੇ ਆ।
ਹਾਂ,
ਫਿਰ ਅਸੀਂ ਵੀ, ਮੇਰੇ ਫਾਦਰ ਸਾਹਿਬ ਉਸ ਥੜੇ ਨੂੰ ਚੁੰਮ ਕੇ ਆਉਂਦੇ ਆ ਜਿਸ ਥੜੇ ਤੇ ਉੱਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ।
ਵਾਹਿਗੁਰੂ। ਸੋ ਪੁਰਾਣਾ ਇਤਿਹਾਸ ਸਾਰਾ ਦੱਸਿਆ ਹੋਇਆ ਜੋ ਜੋ ਹੋਇਆ, ਸੋ ਜ਼ਰੂਰ ਦੇਖੇ।
ਹਾਂਜੀ, ਉਹ ਇਤਿਹਾਸ ਹੈ ਜਿਹੜਾ ਕਿਤੇ ਤੁਹਾਨੂੰ ਅੱਜ ਤੱਕ ਨਹੀਂ ਮਿਲਣਾ।
ਹਾਂ,
ਉਹ ਚੀਜ਼ਾਂ ਉਸ 'ਚ ਦਰਸਾਈਆਂ ਗਈਆਂ ਜੋ ਕਿਤੇ ਨਾ ਲਿਖੀਆਂ ਨਾ ਸੁਣੀਆਂ। ਬਹੁਤ ਪੁਰਾਣੇ ਇਤਿਹਾਸ ਚੋਂ ਕੱਢ ਕੇ ਅਸੀਂ ਇਹ ਪਲੇ ਰੂਬਰੂ ਕਰਨ ਜਾ।
ਵਾਹਿਗੁਰੂ। ਸੋ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਦੇਖਿਆ ਕਰੋ ਜਿੰਨਾਂ ਚੀਜ਼ਾਂ ਤੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲੇ। ਸੋ ਆਮ ਨਾਰਮਲ ਚੀਜ਼ਾਂ ਤੇ ਆਪਾਂ ਕਰਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ। ਸੋ ਇਦਾਂ ਦੀਆਂ ਚੀਜ਼ਾਂ ਜ਼ਰੂਰ ਸੁਣਿਆ ਕਰੋ ਜਿਨ੍ਹਾਂ ਤੋਂ ਕੋਈ ਆਪਾਂ ਨੂੰ ਨੌਲੇਜ ਮਿਲੇ ਆਪਣੇ ਇਤਿਹਾਸ ਬਾਰੇ, ਹਨਾ। ਧੰਨਵਾਦ, ਧੰਨਵਾਦ ਜੀ।
ਜਿਉਂਦੇ ਰਹੋ।
ਵਕੀਲ ਬਣਨਾ ਹੈ ਬ్రో, ਵਕੀਲ ਬਣ ਕੇ ਤੁਹਾਡੇ ਸਾਰਿਆਂ ਦੇ ਕੇਸ ਕਰਨਾ।
ਬਈ ਆਇਓ ਮਾੜਾ
ਹਾਂਜੀ ਵੀਰੇ,
ਭਾਬੀ ਲੋਕ ਉਧਰ ਕੈਮਰਾ
ਲਓ ਵੀ ਸੱਜਣੋ, ਪੜ੍ਹ ਰਹੇ ਹੋ ਨਾ, ਵਕੀਲ ਬਣਨਾ ਹੁਣ ਆਪਾਂ। ਜਿਹੜੇ ਜਿਹੜੇ ਤੰਗ ਕਰਦੇ ਸਾਰੇ ਤੇ ਕੇਸ ਕਰਨੇ ਆ, ਠੀਕ ਆ? ਬਚ ਕੇ ਰਹੋ ਕਾਲੂ ਜੀ, ਓ ਸੌਰੀ ਸੁੱਖ ਜੀ, ਬਚ ਕੇ ਰਹੋ। ਜਿੰਨਾ ਓਏ ਆ ਕਿੱਥੋਂ ਲਿਆਂਦੀ ਐ?
ਦੁਕਾਨ ਤੋਂ ਤੁਸੀਂ ਪਿਆਈ ਨਹੀਂ।
ਬੜਾ ਭੈੜਾ ਇੱਥੋਂ ਲੈ ਕੇ ਤੇ ਕਹਿੰਦਾ ਦੁਕਾਨ ਤੋਂ ਲੈ। ਬਹੁਤ ਸੋਹਣਾ ਸ਼ੂਟ ਚੱਲ ਰਿਹਾ।
ਹੂੰ।
ਬਾ ਆਪਾਂ ਕੋਠੇ ਤੇ ਜਾ ਕੇ ਸਾਰੀ ਬੁੱਕ ਪੜ੍ਹ ਲਈ, ਹੁਣ ਆਪਾਂ ਜੱਜ ਬਣ ਜਾਣਾ, ਉਹ ਤੁਸੀਂ ਅੱਗੇ ਵੇਖਿਓ। ਸੋ ਬਹੁਤ ਤੋਂ ਲੈਣੇ ਉੱਪਰ ਸੋਹਣਾ ਸੋਹਣਾ ਪੜਿਆ ਜਾਂਦਾ।
ਇਹ ਥੱਲੇ ਨਹੀਂ ਪੜੀ ਜਾਂਦੀ ਸੀ? ਦੁੱਧ ਪੀ ਲਿਆ ਪਾਣੀ ਵਾਲਾ?
ਦੁੱਧ ਯਾਰ ਪਾਣੀ ਪਿਆ ਕੇ ਕਹਿੰਦੇ ਦੁੱਧ ਪੀ ਲਿਆ ਜੀ, ਇਹ ਧੱਕਾ ਕਰਦੇ।
ਮੰਮੀ ਜੀ ਨੂੰ ਬੁਲਾਓ, ਮੰਮੀ ਮੰਮੀ।
ਹਾਂਜੀ, ਇਹ ਸਾਡੇ ਮਾਤਾ ਜੀ ਨੇ, ਇਹ ਵੀਡੀਓ 'ਚ ਮੰਮੀ ਜੀ ਨੇ।
ਹਾਂ,
ਸੋ ਬਹੁਤ ਮਾਤਾ ਜੀ, ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ। ਹਾਂ ਹਾਂ, ਸ਼ੁਕਰੀਆ ਮਾਤਾ ਜੀ, ਸ਼ੁਕਰੀਆ।
ਜਿਉਂਦੇ ਰਹੋ, ਤਰੱਕੀਆਂ ਪਰਮਾਤਮਾ ਤੁਹਾਨੂੰ।
ਵਕੀਲ ਬਣ ਹੀ ਜਾਣਾ ਬਸ ਇਹਨੇ।
ਬਾ ਵਕੀਲ ਬਣ ਜਾਣਾ ਹੁਣ ਆਪਾਂ।
ਅਸੀਂ ਹੁਣ ਗਰੀਬੀ 'ਚ ਟਾਈਮ ਨਹੀਂ ਕੱਟਣਾ, ਹੁਣ ਕੋਠੀ 'ਚ ਜਾਣਾ ਤੇ ਗੱਡੀ 'ਚ ਜਾਣਾ।
ਹਾਂ, ਜਿੰਨਾ ਕਰ ਹਾਂ ਕੋਟੀ ਤੇ ਗੱਡੀ ਉਦੋਂ ਨਾ ਆਪਾਂ ਅੱਗੇ ਦਿਖਾਵਾਂਗੇ। ਮੈਂ ਜਦੋਂ ਕਿਤੇ ਬੈਠਾ ਆ ਵਕੀਲਾਂ ਨਾਲ ਬੈਠਾ। ਲਓ ਜੀ, ਮੰਗਵੇਂ ਕੱਪੜੇ ਪਾ ਕੇ ਵਕੀਲ ਸਾਹਿਬ ਹੋ ਚੁੱਕੇ ਨੇ ਰੈਡੀ ਸਟੈਡੀ। ਸੋ ਹੁਣ ਆਪਣਾ ਸ਼ੂਟ ਜੇ ਆਪਾਂ ਪੜ੍ਹਾਈ, ਯਾਰ ਵੀਡੀਓ 'ਚ ਵੇਖੋ, ਐ ਸਾਰਾ ਕੁਝ ਥੋੜੀ ਦੱਸ ਦੇਣਾ। ਹੁਣ ਆਪਾਂ ਘਰੇ ਆਪਦੀ ਫੈਮਿਲੀ ਨੂੰ ਜਾ ਕੇ ਮਿਲਾਂਗੇ।
ਹਾਂ, ਸਰਪ੍ਰਾਈਜ਼ ਦਿੰਦੇ ਫੈਮਿਲੀ ਨੂੰ।
ਬਹੁਤ ਫੈਮਿਲੀ ਨੂੰ ਸਰਪ੍ਰਾਈਜ਼ ਦਈਏ ਕਿ ਉਹਨਾਂ ਦਾ ਬਹੁਤ ਕੇਸ ਕਰਿਆ ਕਰਨੇ ਹੁਣ ਆਪਾਂ, ਠੀਕ ਹੈ?
ਨਹੀਂ ਨਹੀਂ, ਤੂੰ ਸਾਨੂੰ ਪਿਆਰ ਆ ਭਰਾਵਾ, ਤੂੰ ਆ ਜੱਫੀ ਪਾ ਕੇ ਮਿਲ ਕੇ ਜਾ ਭਰਾਵਾ।
ਕੇਸ ਕਰਿਆ ਨਹੀਂ ਕਰਨੇ, ਸੋਲਵ ਕਰਿਆ ਕਰਨੇ ਆਪਾਂ।
ਆ ਜਾ ਆ ਜਾ, ਗੱਡੀ ਸਕਾਰਪੀਓ ਫਿਰ।
ਕਿਸੇ ਤੇ ਕਰ ਦਿਆ ਕਰਨੇ ਆਪਣੇ ਆਪ।
ਨਹੀਂ, ਕੇਸ ਨਹੀਂ ਕਰਿਆ ਕਰਨੇ ਆਪਾਂ, ਉਹ ਕਰਨੇ
ਓ ਯਾਰ ਉਹ ਤੂੰ ਯਾਰ।
ਉਹ ਕੇਸ ਉਹ ਕਰਦਿਆ ਕਰਨੇ ਆਪਾਂ ਉਹ ਯਾ ਨਾਟ।
ਹਾਂ, ਆਪਾਂ ਚੰਗੇ ਬੰਦਿਆਂ ਦਾ ਸਾਥ ਦੇਣਾ, ਠੀਕ ਆ?
ਲਓ ਜੀ, ਵਕੀਲ ਸਾਹਿਬ ਰੈਡੀ ਨੇ। ਹਾਂਜੀ, ਰੈਡੀ ਹੋ?
ਹਾਂਜੀ, ਰੈਡੀ ਬਾਜੀ।
ਛਾਲ ਮਾਰ ਦੋ ਫਿਰ, ਆਇਓ। ਛਾਲ ਮਾਰ ਦੋ। ਇੱਥੇ ਰੱਖ ਨੌਜਵਾਨ ਚੋਬਰ। ਸਮਝਾ ਦੋ ਵੀਰੇ ਚੰਗੀ ਤਰ੍ਹਾਂ।
ਹੈਲੋ ਵਕੀਲ ਸਾਹਿਬ,
ਤੁਸੀਂ ਲੁੱਕ ਦੇਖ ਲਈ ਨਾ, ਚਲੋ ਗੇਟ ਤੋਂ ਐਂਟਰ ਹੋਇਆ।
ਖੜੇ ਨਹੀਂ ਹੋਏ ਯਾਰ, ਉਹਨਾਂ ਨੂੰ ਖੁਸ਼ੀ ਨਹੀਂ ਹੋਈ ਮੇਰੇ ਵਕੀਲ ਬਣੇ।
ਗਰਮੀ ਤੇ ਨੀ ਲੱਗਦੀ? ਗਰਮੀ ਤੇ ਲੱਗਦੀ?
ਠੀਕ ਆ ਬੇਬੇ ਜੀ, ਤੁਸੀਂ ਐਨਕ ਲੱਭਣ ਲੱਗ ਜਾਣਾ, ਫਿਰ ਐਨਕ ਲਾਣੀ ਉਹਦੇ ਆਉਣ ਤੱਕ।
ਅੱਛਾ,
ਰਮਨ, ਗੱਲ ਸੁਣਿਓ, ਇਹ ਤੇ ਨਹੀਂ ਕਹਿੰਦੇ ਤੂੰ ਕਿਹੜਾ ਜੱਜ ਲੱਗਾ?
ਵਕੀਲ ਲੱਗੇ ਆ। ਹੋਰ ਗੱਲਾਂ ਹੀ ਗੱਲਾਂ, ਡਰੈਸ ਬਹੁਤ ਸੋਹਣੀ ਲੱਗਦੀ ਹੈ ਨਾ।
ਮਾਤਾ ਜੀ, ਪਿੱਛੋਂ ਗਲਾਸ ਰੱਖ ਦੋ।
ਹਾਂ। ਆਹੋ, ਹਰਮਨ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਸ਼ੂਟ ਚੱਲਦਾ ਸੀ ਤਾਂ ਪਾਇਆ, ਵਕੀਲ ਬਣੇ ਤਾਂ ਪਾਇਆ।
ਆ ਬਾਪੂ ਜੀ ਦੇਖੋ, ਸਾਹਮਣੇ ਮੁੰਡਾ ਆ ਗਿਆ।
ਬਾਪੂ ਜੀ ਦੇਖੋ।
ਹਾਂ ਬੇਬੇ ਦੇਖੋ, ਸਾਰਿਆਂ ਨੂੰ ਤਾਂ ਤੁਹਾਨੂੰ ਲੈ ਕੇ ਜਾਣਾ ਕਿਤੇ।
ਬਈ ਐਕਸ ਮਾੜਾ ਕਿਆਰੇ ਜਾ ਕੇ ਆਣਾ ਆਪਾਂ।
ਐਕਸ਼ਨ ਦਾ ਟੈਗ।
ਲੈ ਲਓ, ਲੈ ਲਓ, ਨਾਲ ਲੈ ਲਓ ਬੇਬੇ ਨੂੰ।
ਹਾਂ,
ਹਾਂ, ਬਾਪੂ ਨਾਲ ਲੈ, ਬਾਪੂ ਨੂੰ ਲਾ ਹੱਥ ਰਾ। ਹਾਂ, ਚਲੋ ਨਿਕਲੋ ਬਾਹਰ ਨੂੰ, ਗੇਟਾਂ ਨੂੰ ਆ ਜਾਓ।
ਇੱਧਰ ਆ ਬਈ, ਗੇਟ ਵੱਲ। ਹਾਂ, ਗੇਟ ਵੱਲ, ਗੇਟ ਵੱਲ। ਹਾਂ, ਖੁਸ਼ ਖੁਸ਼।
ਐਕਸ਼ਨ ਬਾਈ, ਆ ਜਾਓ।
ਸਾਰੇ ਲਈ ਸਰਪ੍ਰਾਈਜ਼ ਆ। ਸੋ ਲਓ ਵੀ ਸੱਜਣੋ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਬਹੁਤ ਸੋਹਣਾ ਸ਼ੂਟ ਹੋ ਗਿਆ ਤੇ ਬਹੁਤ ਹੀ ਸੋਹਣਾ ਸ਼ਬਦ ਜੇ। ਸੋ ਭਾਈ ਨਿਰਵੈਰ ਸਿੰਘ ਜੀ ਖਾਲਸਾ ਜੀ ਯੂਕੇ ਵਾਲਿਆਂ ਦੀ ਆਵਾਜ਼ 'ਚ ਆ। ਸੋ ਤੁਹਾਨੂੰ ਸਾਰਿਆਂ ਨੂੰ ਜਰੂਰ ਪਸੰਦ ਆਊਗਾ। ਵੀਡੀਓ ਵੀ ਅੱਜ ਵਾਲੀ ਬਹੁਤ ਸੋਹਣੀ ਹੋ ਗਈ। ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰੱਖਣ। ਚੜ੍ਹਦੀ ਕਲਾ ਵਾਲੀ ਵੀਡੀਓ ਹੋਈ ਆ। ਸੋ ਜਰੂਰ ਪਸੰਦ ਆਊਗਾ। First Time ਵੀ ਆਪਾਂ ਵੀਡੀਓ ਕੀਤੀ ਆ। ਸੋ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਜਰੂਰ ਪਸੰਦ ਆਊਗੀ ਤੇ ਸ਼ਬਦ ਵੀ ਜਲਦੀ ਵੀਡੀਓ ਪ੍ਰੋਪਰ ਰਿਲੀਜ਼ ਹੋਊਗੀ, ਉਹ ਵੀ ਸਾਰੇ ਜਾਣੇ ਜਰੂਰ ਸੁਣਿਓ। ਸੋ ਜੇ ਇਹ ਵਾਲਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ। ਲੋਕੇਸ਼ਨ ਕਿੱਦਾਂ, ਲੋਕੇਸ਼ਨ ਆਪਾਂ ਗਏ ਸੱਜਣੋ ਪੰਜੋਲਾ ਪਿੰਡ, ਇਹ ਰਹਿ ਜਾਂਦਾ ਆਪਣਾ ਖਰੜ ਤੋਂ ਲੱਗਦੇ ਆ 45 ਕੁ ਮਿੰਟ। ਖਰੜ ਤੋਂ ਜਦੋਂ ਆਪਾਂ ਨਵਾਂ ਸ਼ਹਿਰ ਨੂੰ ਜਾਂਦੇ, ਉਧਰਲੀ ਸਾਈਡ ਲੋਕੇਸ਼ਨ। ਸੋ ਲੋਕੇਸ਼ਨ ਵੀ ਬੜੀ ਸੋਹਣੀ ਸੀ। ਜਿਹੜੀ ਹੁਣੇ ਮੂਵੀ ਆਈ ਸੀਗੀ, ਉਹ ਵੀ ਇੱਥੇ ਸ਼ੂਟ ਹੋਈ। ਕਿਹੜੀ ਸੀ ਕੱਲ?
ਸਰਬਾਲਾ, ਸਰਬਾਲਾ।
ਸਰਵਾਲਾ ਮੂਵੀ। ਸੋ ਦੱਸਿਓ ਫਿਰ। ਸੋ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।